ਦੋਸਤੋ, ਆਹ ਭਰਾ ਬਣਾਉਂਦਾ ਵਿਹੜੇ ਦੀ ਸ਼ਾਨ ਵੱਖਰੀ। ਜੇ ਗੱਲ ਕਰੀਏ, ਇੰਨਾ ਘੈਂਟ ਕੰਮ ਕਰਦਾ ਨਾ, ਸਫਾਈ ਨਾਲ ਕਰਦਾ ਹੈ ਤੇ ਸਾਰੇ ਘਰ ਦਾ ਜਿਹੜਾ ਵਿਹੜਾ ਹੁੰਦਾ, ਹਰ ਇੱਕ ਦੋਸਤ ਮਿੱਤਰ ਜਿਹੜਾ ਆਉਂਦਾ ਪੁੱਛਦਾ ਵੀ ਕੰਮ ਕਿਤੋਂ ਕਰਾਇਆ ਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ।
ਨਾਮ ਆਪਣਾ ਨਿੱਕਾ ਸਿੰਘ ਜੀ, ਪਿੰਡ ਮਹਿਮਾ ਸਰ ਜੀ, ਜ਼ਿਲ੍ਹਾ ਬਠਿੰਡਾ।
ਜੀ ਬਾਈ, ਜਿੰਨਾ ਕੰਮ ਕੀਤਾ, ਕਿੰਨੇ ਸਕੁਅਰ ਫੁੱਟ ਏਰੀਆ ਹੈ ਟੋਟਲ?
ਹਾਂਜੀ। ਇਹ 6600 ਫੁੱਟ ਸਕੁਅਰ ਫੁੱਟ ਏਰੀਆ ਜੀ।
ਜੀ।
ਤੇ ਆਪਣਾ ਸਿਰਫ 15 ਤੋਂ 20 ਦਿਨਾਂ ਦੇ ਵਿੱਚ ਤਿਆਰ ਹੋਇਆ ਜੀ, ਲਾਉਣ ਲਾਉਣ ਤੱਕ ਦਾ।
ਠੀਕ ਹੈ ਜੀ। ਲਾਉਣ ਲਾਉਣ ਦਾ ਤੇ ਰਗੜਾਈ ਬਾਈ ਕਿੰਨਾ ਕੁ ਟਾਈਮ ਖਾ ਜਾਂਦੀ ਹੈ?
ਰਗੜਾਈ ਉਸ ਤੋਂ ਬਾਅਦ 15-20 ਦਿਨ ਹੀ ਰਗੜਾਈ ਖਾ ਜਾਂਦੀ ਹੈ ਜੀ।
ਮਤਲਬ ਮਾਲਕ ਨੇ ਬਾਈ ਤੁਹਾਨੂੰ ਇੱਕ ਸਾਫ਼ ਜਗ੍ਹਾ ਦੇਣੀ ਹੈ, ਉਹ ਤੇ ਜਿੰਨਾ ਕੰਮ ਹੋਊਗਾ ਇਹਦੇ ਵਾਂਗੂ ਚੌਂਕਣ ਤੱਕ ਸਾਰੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ।
ਉਹਦੇ ਵਿੱਚ ਐਂ ਹੁੰਦਾ ਜੀ, ਅੱਜ ਹੁਣ ਆਪਾਂ ਲੇਬਰ ਰੇਟ ਕਰਦੇ ਹਾਂ, ਆਪਣਾ 35 ਰੁਪਏ ਹੁੰਦਾ, 40 ਰੁਪਏ ਹੁੰਦਾ।
ਜੀ।
ਸਾਡਾ ਸਿਰਫ ਅਸੀਂ ਉਹ ਲਾਉਣ ਲਾਉਣ ਦਾ ਕਰਨਾ ਅਤੇ ਜਿਹੜੀ ਇਹਦੀ ਰਗੜਾਈ ਹੁੰਦੀ ਆ, ਉਹ ਹੁੰਦੀ ਆ ਐਕਸਟਰਾ ਜੀ।
ਠੀਕ ਹੈ।
ਉਹ ਹਾਂ, ਨਹੀਂ, ਉਹ ਹੁੰਦਾ ਸਕੁਅਰ ਫੁੱਟ ਦੇ ਹਿਸਾਬ ਨਾਲ, ਉਹ ਅਸੀਂ ਬੰਦਾ ਦੇ ਦਿੰਦੇ ਹਾਂ, ਪਰ ਉਹਦਾ ਰੇਟ ਐਕਸਟਰਾ ਹੋਊਗਾ ਜੀ।
ਉਹ ਦਿਹਾੜੀ ਤੇ ਹੋ ਜਾਂਦੀ ਹੈ, ਉਹਦਾ ਅਲੱਗ ਰਹਿੰਦਾ। ਠੀਕ ਹੈ ਜੀ।
ਹਾਂਜੀ, ਉਹਦਾ ਅਲੱਗ ਹੋਊਗਾ ਜੀ ਰੇਟ।
ਜੇ ਬਾਈ ਗੱਲ ਕਰੀਏ, ਇਹ 'ਚ ਅਲੱਗ-ਅਲੱਗ ਮਤਲਬ 6 ਤੋਂ 7 ਫੁੱਲ ਬਣੇ ਹੋਏ ਨੇ ਹਨਾ, ਸਾਰਿਆਂ ਦੇ ਵੱਖੋ ਵੱਖਰੇ ਡਿਜ਼ਾਈਨ ਬਾਈ?
ਹਾਂਜੀ ਹਾਂਜੀ। ਸਾਰਿਆਂ ਦੇ ਵੱਖਰੋ ਵੱਖਰੇ ਆ ਜੀ।
ਜੀ। ਤੇ ਬਈ ਇਹਦੀ ਮਜ਼ਬੂਤੀ ਇੰਨੀ ਕੁ ਰਹਿੰਦੀ ਆ, ਇੱਟ ਬਾਰੇ ਗੱਲ ਕਰੀਏ ਤੇ ਸੀਮਿੰਟ, ਇਹ ਚਿੱਟਾਪਣ ਇਹ ਤਾਂ ਨਹੀਂ ਹੈਗਾ ਵੀ ਕੱਲ੍ਹ ਨੂੰ ਕਾਲਾ ਪੈ ਜਾਊਗਾ?
ਨਹੀਂ ਪੈਂਦਾ ਜੀ।
ਜੀ। ਇੱਟ ਕਿਹੜੀ ਵਰਤਦੇ ਬਈ ਇਹਦੇ ਲਈ ਆਪਾਂ?
ਇੱਟ ਸਪੈਸ਼ਲ ਤਾਂ ਮਸ਼ੀਨੀ ਵਰਤਦੇ ਆ ਜੀ।
ਠੀਕ ਹੈ ਜੀ। ਉਹ ਕਿਸੇ ਵੀ ਭੱਠੇ ਤੋਂ ਲੈ ਸਕਦੇ ਆਪਾਂ?
ਲੱਗ ਉਹ ਕਿਸੇ ਵੀ ਭੱਠੇ ਤੋਂ ਲੈ ਸਕਦੇ ਆ ਜੀ।
ਠੀਕ ਹੈ ਜੀ। ਜੇ ਬਾਈ ਕੋਈ ਕਹਿੰਦਾ ਮੈਂ ਤਾਂ ਸਿੰਪਲ ਇੱਟ ਵਰਤਣੀ ਹੈਗੀ?
ਸਿੰਪਲ ਇੱਟ ਲਾ ਤਾਂ ਦਿੰਦੇ ਆ ਵੀਰੇ ਅਸੀਂ, ਪਰ ਜਿਹੜੀ ਇਹ ਚੀਜ਼ ਆ ਇਹਦੀ ਮਿਆਦ ਥੋੜ੍ਹੀ ਜ਼ਿਆਦਾ ਹੁੰਦੀ ਆ, ਜਿਹੜੀ ਸਿੰਪਲ ਉਹਦੀ ਮਿਆਦ ਘੱਟ ਹੁੰਦੀ ਆ, ਉਹ 'ਚ ਮੇਰੂ ਰਹਿ ਜਾਂਦੇ ਆ ਸਿੰਪਲ ਇੱਟ।
ਠੀਕ ਠੀਕ ਹੈ ਜੀ। ਜੇ ਗੱਲ ਕਰੀਏ, ਇਹ ਤਾਂ ਨਹੀਂ ਗਾ ਭਾਰ ਪੂਰ ਨਾਲ ਦਬਣ ਵਾਲੀ ਕੋਈ ਟੈਨਸ਼ਨ, ਟਰਾਲੀ ਝੋਨੇ ਦੇ, ਹੁਣ ਝੋਨੇ ਦਾ ਸੀਜ਼ਨ ਆਉਣ ਵਾਲਾ, ਕੋਈ ਇਹ ਨਾ ਹੋਵੇ ਬਾਅਦ ਚ ਦੋਸਤ ਮਿੱਤਰ ਕਹਿਣ ਯਾਰ ਬਾਈ ਤੇਰੇ ਕਰਕੇ ਬਾਈ ਟਾਇਲ ਵਾਲੀ ਤੇ ਦਬ ਜਾਂਦੀ ਹੈ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ ਬਾਈ।
ਥੱਲੇ ਮਤਲਬ ਫਿਰ ਗਟਕਾ ਪਾਉਣੇ ਹੋ ਜੀ?
ਇਹਦੇ ਥੱਲੇ ਗੱਟਕਾ ਵੀ ਪੈ ਜਾਂਦੇ, ਇਹਨਾਂ ਦੇ ਥੱਲੇ ਕੱਚਾ ਫਰਸ਼ ਸੀਗਾ ਜੀ, ਜਿਵੇਂ ਆਮ ਆਪਾਂ ਸਿੰਪਲ ਫਰਸ਼ ਲਾਉਂਦੇ ਹਾਂ, ਪਹਿਲਾਂ ਘੋਲੀ ਵਾਲਾ ਲੱਗਿਆ ਹੋਇਆ ਸੀ, ਉਹਦੇ ਉੱਪਰ ਹੀ ਲਗਾਈ ਆ।
ਠੀਕ ਹੈ। ਅੱਛਾ, ਉਹਦੇ ਉੱਤੇ ਲਾਈ ਹੈ ਬਸ, ਉੱਤੇ ਲੇਵਲ ਕਰਕੇ ਲਾ ਤੀ।
ਹਾਂਜੀ ਹਾਂ, ਉੱਪਰ ਲੈਵਲ ਕਰਕੇ ਲਾਈ ਹੈ ਜੀ।
ਤੇ ਕਿੰਨਾ ਬਾਈ ਸਕੁਅਰ ਫੁੱਟ ਸਟਾਰਟ ਹੋ ਜਾਂਦਾ ਜੀ ਪਰ ਸਕੁਅਰ ਫੁੱਟ?
ਆਪਣਾ 35 ਰੁਪਏ ਤੋਂ ਸਟਾਰਟ ਹੈ ਜੀ।
35 ਰੁਪਏ ਤੋਂ।
ਹਾਂਜੀ।
ਤੇ ਜਿਹੜੀ ਰਗੜਾਈ ਆ ਉਹ ਅਲੱਗ ਆ ਗਈ।
ਉਹ ਰਗੜਾਈ ਅਲੱਗ ਹੈ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਚਾਹੇ ਇੰਡੀਆ 'ਚ ਹੀ ਬੈਠੇ ਹੋ, ਵੀਰ ਕੋਲੇ ਬਹੁਤ ਵੱਡੀ ਟੀਮ ਹੈ। ਤੇ ਇੱਕ ਚੀਜ਼ ਇਹ ਖਾਸ ਹੁੰਦੀ ਹੈ ਵੀ ਇੱਕ ਕਾਹਲੀ ਵੀ ਆਪਾਂ ਬਹੁਤ ਕਰਦੇ ਹਾਂ, ਬਹੁਤ ਮਿੱਤਰ ਮੇਰੇ ਹੈਗੇ ਨੇ, ਕਹਿ ਜਾਂਦੇ ਵੀ ਸਾਨੂੰ 5 ਦਿਨਾਂ 'ਚ ਹੀ ਕੰਮ ਚਾਹੀਦਾ, ਤਾਂ 15-20 ਦਿਨਾਂ ਦਾ ਕੰਮ, ਮਹੀਨੇ ਦਾ ਕੰਮ ਹਰ ਇੱਕ ਮਿਸਤਰੀ ਕੋਲ ਐਡਵਾਂਸ ਹੁੰਦੀ ਹੁੰਦਾ। ਤੁਸੀਂ ਵੀਰ ਨੂੰ ਸੰਪਰਕ ਕਰ ਸਕਦੇ ਹੋ, ਕੰਮ ਦੀ ਸਫਾਈ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ। ਟੀਮਾਂ ਬਾਈ ਕੋਲੇ ਹੈਗੀਆਂ, ਰਗੜਾਈ ਵਾਲੀ ਟੀਮ ਤੁਹਾਨੂੰ ਮਿਲ ਜੂ। ਇੱਟ ਬਾਈ ਕਹਿੰਦਾ ਸਾਰੇ ਭੱਠੇ ਦੱਸ ਦੂੰ ਕਿੱਥੋਂ ਕਿਹੜੀ ਕਿਵੇਂ ਮਿਲਦੀ ਆ, ਉਹ ਤੁਹਾਡੀ ਮਰਜ਼ੀ ਆ ਤੁਸੀਂ ਕਿਹੜੇ ਰੇਟ ਦੀ ਇੱਟ ਲਵਾਉਣੀ ਆ। ਤਾਂ ਇੱਕ ਵਾਰ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਦਿੱਤਾ ਗਾ। ਧੰਨਵਾਦ ਦੋਸਤੋ।